ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਗਰ ਘਰਾਂਗਣਾ ਦੀਆਂ ਸੰਗਤਾਂ ਤੇ ਬਹੁਤ ਮਿਹਰ ਕੀਤੀ ਹੈ, ਜੋ ਕਿ ਆਪ ਜੀ ਨੂੰ ਪਤਾ ਹੀ ਹੈ ਵੀ ਗਰਮੀ ਬਹੁਤ ਪੈ ਰਹੀ ਸੀ। ਅਰਦਾਸ ਬੇਨਤੀ ਕੀਤੀ ਵੀ ਕੁਝ ਠੰਡ ਹੋਈ ਹੈ ਪਹਿਲਾਂ ਨਾਲੋਂ ਤੇ ਬਾਰਿਸ਼ ਵੀ ਥੋੜੀ ਜਿਹੀ ਹੋਈ ਆ ਹੋਰ। ਸਤਿਗੁਰੂ ਸੱਚੇ ਪਾਤਸ਼ਾਹ ਜਿੰਨੀ ਕੁ ਚਾਹੀਦੀ ਆ ਲੋੜ ਮੁਤਾਬਕ ਕਿਰਪਾ ਕਰਨ, ਭਾਵ ਕੀ ਹੈ ਵੀ ਫਸਲਬਾੜੀ ਤੇ ਮਿਹਰ ਭਰਿਆ ਹੱਥ ਰੱਖਣ। ਤੇ ਇਸੇ ਕਰਕੇ ਆਪਾਂ ਅਰਦਾਸ ਕੀਤੀ। ਦੇਖੋ, ਬੜੇ ਪ੍ਰੇਮ ਨਾਲ ਨਗਰ ਨੇ ਜਿਹੜਾ ਭੰਡਾਰਾ ਇਹ ਤਿਆਰ ਕੀਤਾ ਚੌਲਾਂ ਦਾ ਲੰਗਰ, ਤੇ ਕਿੰਨਿਆਂ ਦੇ ਮੂੰਹ ਵਿੱਚ ਪੈਂਦਾ ਸਭ ਦੇ। ਤੇ ਇਸ ਕਰਕੇ ਪੁੰਨ ਦਾ ਕੰਮ ਜਦੋਂ ਅਸੀਂ ਅਰਦਾਸ ਬੇਨਤੀ ਕਰਕੇ ਕਰਦੇ ਹਾਂ ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਪਿੰਡਾਂ ਪਿੰਡਾਂ 'ਚ ਹੋਣਾ ਚਾਹੀਦਾ, ਇੱਕ ਬਹਾਨਾ ਹੁੰਦਾ ਬਸ। ਆਪਾਂ ਇਹ ਨਹੀਂ ਕਰੇ ਵੀ ਪਰਮਾਤਮਾ ਨੂੰ ਆਪਾਂ ਕੋਈ ਕਹਿਣਾ ਵੀ ਤੁਹਾਨੂੰ ਐਂ ਕਰਨਾ ਚਾਹੀਦਾ, ਉਹਦੀ ਰਜ਼ਾ ਹੈ, ਪਰ ਇੱਕ ਬਹਾਨਾ ਹੁੰਦਾ ਹੈ, ਸੇਵਾ ਦਾ ਮੌਕਾ ਦਿੰਦੇ ਆ ਸਤਿਗੁਰੂ। ਸੋ ਸਤਿਗੁਰੂ ਸੱਚੇ ਪਾਤਸ਼ਾਹ ਨਗਰ ਨੂੰ ਚੜ੍ਹਦੀ ਕਲਾ ਬਖਸ਼ਣ, ਇਹੀ ਅਰਦਾਸ ਕਰਦੇ ਹਾਂ। ਜੋ ਬਹੁਤ ਵੱਡਾ ਉਦੋਂ ਉਪਰਾਲਾ ਨਗਰ ਨੇ ਕੀਤਾ ਜੀ, ਸਾਰਿਆਂ ਦਾ, ਸਾਰੇ ਨਗਰ ਨਿਵਾਸੀਆਂ ਦਾ, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।